ਟਰੰਪ ਸਰਕਾਰ ਜਦੋਂ ਤੋਂ ਸੱਤਾ ਦੇ ਵਿੱਚ ਆਈ ਹੈ, ਲਗਾਤਾਰ ਜਿਹੜੀ ਹੈ ਉਹ ਨੀਤੀਆਂ ਨੂੰ ਬਦਲ ਰਹੀ ਹੈ ਤੇ ਕਈ ਰੂਲਸ ਨੂੰ ਸਟ੍ਰਿਕਟ ਕਰ ਰਹੀ ਹੈ, ਸਖਤ ਕਰ ਰਹੀ ਹੈ, ਜਿਸ ਕਰਕੇ ਪ੍ਰਵਾਸੀਆਂ ਦਾ ਅਮਰੀਕਾ ਦੇ ਵਿੱਚ ਰਹਿਣਾ ਬਹੁਤ ਮੁਸ਼ਕਲ ਹੋ ਗਿਆ। ਜਿੱਥੇ ਪਹਿਲਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦਿੱਤਾ ਗਿਆ, ਫਿਰ ਜਿਹੜੇ ਪ੍ਰਵਾਸੀ ਇਸ ਵੇਲੇ ਉੱਥੇ ਰਹਿ ਰਹੇ ਨੇ ਉਹਨਾਂ ਨੂੰ ਵੀ ਚਿੰਤਾ ਖਾ ਰਹੀ ਹੈ ਕਿ ਟਰੰਪ ਸਰਕਾਰ ਉਹਨਾਂ ਨੂੰ ਲੈ ਕੇ ਵੀ ਕੋਈ ਰੂਲਸ ਨਾ ਬਦਲ ਦੇਵੇ, ਤਾਂ ਕਿ ਉਹਨਾਂ ਨੂੰ ਵੀ ਅਮਰੀਕਾ ਛੱਡ ਕੇ ਵਾਪਸ ਆਪਣੇ ਦੇਸ਼ਾਂ ਦੇ ਵਿੱਚ ਨਾ ਜਾਣਾ ਪਵੇ। ਪਿਛਲੇ ਦਿਨੀ ਅਮਰੀਕਾ ਸਰਕਾਰ ਦੇ ਵੱਲੋਂ ਨੌ ਲੱਖ ਪ੍ਰਵਾਸੀਆਂ ਨੂੰ ਸੈਲਫ ਡਿਪੋਰਟ ਹੋਣ ਦੇ ਆਦੇਸ਼ ਦਿੱਤੇ ਗਏ। ਉਸ ਤੋਂ ਬਾਅਦ ਉਸ ਤੋਂ ਪਹਿਲਾਂ ਤਿੰਨ ਸੌ ਦੇ ਕਰੀਬ ਵਿਦਿਆਰਥੀਆਂ ਨੂੰ ਵੀ ਸੈਲਫ ਡਿਪੋਰਟ ਹੋਣ ਦੇ ਆਦੇਸ਼ ਜਿਹੜਾ ਹੈ ਉਹ ਸੁਣਾਇਆ ਗਿਆ ਸੀ ਟਰੰਪ ਸਰਕਾਰ ਦੇ ਵੱਲੋਂ। ਦਰਅਸਲ ਉਹਨਾਂ ਵਿਦਿਆਰਥੀਆਂ ਨੂੰ ਸੈਲਫ ਡਿਪੋਰਟ ਦਾ ਆਦੇਸ਼ ਇਸ ਕਰਕੇ ਦਿੱਤਾ ਗਿਆ ਸੀ ਕਿਉਂਕਿ ਟਰੰਪ ਸਰਕਾਰ ਦਾ ਕਹਿਣਾ ਸੀ ਕਿ ਇਹਨਾਂ ਦੇ ਵੱਲੋਂ ਅੱਤਵਾਦੀ ਸੰਗਠਨਾਂ ਦੇ ਨਾਲ ਸੰਬੰਧ ਸਨ, ਉਹਨਾਂ ਦਾ ਇਹਨਾਂ ਨੇ ਸਮਰਥਨ ਕੀਤਾ ਸੀ ਤੇ ਜਿਨ੍ਹਾਂ ਨੇ ਲਾਈਕ, ਸ਼ੇਅਰ, ਕਮੈਂਟ ਵੀ ਕੀਤਾ ਸੀ ਅਗਰ ਕਿਸੇ ਪੋਸਟ ਨੂੰ ਅੱਤਵਾਦੀ ਸੰਗਠਨਾਂ ਦੇ ਨਾਲ, ਜਿਹੜੇ ਹਮਾਸ ਦੇ ਨਾਲ ਹਮਾਸ ਦੀਆਂ ਪੋਸਟਾਂ ਨੂੰ, ਉਹਨਾਂ ਨੂੰ ਵੀ ਟਰੰਪ ਸਰਕਾਰ ਨੇ ਕਹਿ ਦਿੱਤਾ ਸੀ ਕਿ ਉਹ ਵੀ ਦੇਸ਼ ਛੱਡ ਕੇ ਚਲੇ ਜਾਣ। ਤੇ ਹੁਣ ਇੱਕ ਵਾਰ ਫਿਰ ਤੋਂ ਸਟੂਡੈਂਟ ਵੀਜ਼ਾ ਨੂੰ ਰੱਦ ਕੀਤਾ ਗਿਆ ਟਰੰਪ ਸਰਕਾਰ ਦੇ ਵੱਲੋਂ। ਦੱਸ ਦਈਏ ਕਿ ਟਰੰਪ ਨੇ ਕਰੀਬ ਡੇਢ ਸੌ ਸਟੂਡੈਂਟ ਵੀਜ਼ਾਸ ਨੂੰ ਰੱਦ ਕਰ ਦਿੱਤਾ ਹੈ, ਪਰ ਕਿਉਂ ਰੱਦ ਕਰ ਦਿੱਤਾ, ਇਹਨਾਂ ਦੇ ਪਿੱਛੇ ਕੀ ਕਾਰਨ ਹੈ ਕਿ ਕਿਉਂ ਕੈਂਸਲ ਕੀਤੇ ਗਏ ਨੇ ਬੱਚਿਆਂ ਦੇ ਜਿਹੜੇ ਵੀਜ਼ਾਸ ਨੇ, ਇਸ ਦਾ ਕਾਰਨ ਅਜੇ ਤੱਕ ਕੋਈ ਵੀ ਸਰਕਾਰ ਦੇ ਵੱਲੋਂ ਨਹੀਂ ਦਿੱਤਾ ਗਿਆ, ਕੁਝ ਸਪਸ਼ਟ ਨਹੀਂ ਕੀਤਾ ਗਿਆ, ਪਰ ਉਹਨਾਂ ਦੇ ਵੀਜ਼ਾਸ ਜਿਹੜੇ ਨੇ ਉਹ ਜ਼ਰੂਰ ਰੱਦ ਕਰ ਦਿੱਤੇ ਨੇ। ਜਿਸ ਤੋਂ ਬਾਅਦ ਵਿਦਿਆਰਥੀ ਚਿੰਤਾ ਦੇ ਵਿੱਚ ਆ ਗਏ ਨੇ ਆਪਣੇ ਭਵਿੱਖ ਨੂੰ ਲੈ ਕੇ ਕਿ ਉਹ ਲੱਖਾਂ ਰੁਪਏ ਲਗਾ ਕੇ ਅਮਰੀਕਾ ਆਏ ਸਨ ਪੜ੍ਹਨ ਦੇ ਲਈ, ਪਰ ਅਚਾਨਕ ਬਿਨਾਂ ਕਿਸੇ ਕਾਰਨ ਤੋਂ ਉਹਨਾਂ ਦੇ ਜਿਹੜੇ ਵੀਜ਼ਾਸ ਨੇ ਉਹ ਰੱਦ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਵਿਦਿਆਰਥੀ ਹਾਰਵਰਡ ਯੂਨੀਵਰਸਿਟੀ ਤੇ ਸਟੈਨਫੋਰਡ ਯੂਨੀਵਰਸਿਟੀ ਤੇ ਹੋਰ ਵੀ ਕਈ ਯੂਨੀਵਰਸਿਟੀਆਂ ਦੇ ਨਾਲ ਸੰਬੰਧਿਤ ਨੇ, ਪਰ ਕਾਰਨ ਨਹੀਂ ਦੱਸੇ ਗਏ ਵੀਜ਼ਾ ਨੂੰ ਕੈਂਸਲ ਕਰਨ ਦੇ। ਘੱਟੋ ਘੱਟ ਇੱਕ ਸੌ ਸੰਤਾਲੀ ਬੱਚਿਆਂ ਦੇ ਜਿਹੜੇ ਵੀਜ਼ਾਸ ਨੇ ਉਹ ਰੱਦ ਕਰ ਦਿੱਤੇ ਗਏ ਨੇ। ਬੱਚੇ ਜਿਹੜੇ ਪ੍ਰਭਾਵਿਤ ਹੋਏ ਨੇ ਟਰੰਪ ਸਰਕਾਰ ਦੇ ਇਸ ਫੈਸਲੇ ਤੋਂ, ਚਿੰਤਾ ਦੇ ਵਿੱਚ ਨੇ ਆਪਣੇ ਭਵਿੱਖ ਨੂੰ ਲੈ ਕੇ। ਤੇ ਦੱਸ ਦਈਏ ਕਿ ਕਾਰਨ ਅਜੇ ਤੱਕ ਕੋਈ ਨਹੀਂ ਦੱਸਿਆ ਗਿਆ ਕਿ ਕਿਉਂ ਰੱਦ ਕਰ ਦਿੱਤੇ ਗਏ ਨੇ, ਪਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਬੱਚੇ ਪ੍ਰਭਾਵਿਤ ਹੋਏ ਨੇ, ਜਿਨ੍ਹਾਂ ਦੇ ਵੀਜ਼ਾ ਰੱਦ ਕੀਤੇ ਗਏ ਨੇ, ਇਹਨਾਂ ਦੇ ਵਿੱਚੋਂ ਕਈ ਬੱਚੇ ਅਜਿਹੇ ਨੇ ਜਿਨ੍ਹਾਂ ਨੇ ਕੁਝ ਸਾਲ ਪਹਿਲਾਂ ਟ੍ਰੈਫਿਕ ਰੂਲਸ ਦੀ ਉਲੰਘਣਾ ਕੀਤੀ ਸੀ ਜਾਂ ਫਿਰ ਜਿਨ੍ਹਾਂ ਨੇ ਫਲਸਤੀਨ ਪੱਖੀ ਸਨ। ਇਹ ਉਹ ਬੱਚੇ ਨੇ ਦੱਸਿਆ ਜਾ ਰਿਹਾ ਹੈ, ਮੀਡੀਆ ਰਿਪੋਰਟਸ ਦੇ ਮੁਤਾਬਕ ਕਿਹਾ ਜਾ ਰਿਹਾ ਹੈ ਕਿ ਉਹ ਬੱਚੇ ਨੇ ਇਹਨਾਂ ਦੇ ਵਿੱਚ ਸ਼ਾਮਲ ਜਿਨ੍ਹਾਂ ਦੇ ਵੀਜ਼ਾ ਰੱਦ ਕਰ ਦਿੱਤੇ ਗਏ ਨੇ। ਪਰ ਕੀ ਅਸਲ ਕਾਰਨ ਕੀ ਹੈ ਇਸ ਦੇ ਪਿੱਛੇ ਵੀਜ਼ਾ ਰੱਦ ਕਰਨ ਦਾ ਟਰੰਪ ਸਰਕਾਰ ਦੇ ਵੱਲੋਂ, ਅਜਿਹਾ ਅਜੇ ਤੱਕ ਕੁਝ ਵੀ ਸਪਸ਼ਟ ਨਹੀਂ ਹੈ। ਲਗਾਤਾਰ ਟਰੰਪ ਸਰਕਾਰ ਜਿਹੜੀ ਹੈ ਉਹ ਸਖਤ ਹੋ ਰਹੀ ਹੈ, ਰੂਲਸ ਕਾਫੀ ਬਦਲ ਰਹੀ ਹੈ, ਰੂਲਸ ਨੂੰ ਕਾਫੀ ਸਖਤ ਕੀਤਾ ਜਾ ਰਿਹਾ ਹੈ, ਜਿਸ ਕਰਕੇ ਪ੍ਰਵਾਸੀਆਂ ਦਾ ਅਮਰੀਕਾ 'ਚ ਰਹਿਣਾ ਬਹੁਤ ਮੁਸ਼ਕਲ ਹੋ ਚੁੱਕਿਆ ਹੈ। ਪ੍ਰਵਾਸੀ ਜਿਹੜੇ ਦੂਜੇ ਦੇਸ਼ਾਂ ਦੇ ਵਿੱਚੋਂ ਜਾਂਦੇ ਨੇ ਅਮਰੀਕਾ ਦੇ ਵਿੱਚ ਸੈਟਲ ਹੋਣ ਦੇ ਲਈ, ਸੁਨਹਿਰੀ ਭਵਿੱਖ ਦੇਖਦੇ ਨੇ, ਕਈ ਪੜ੍ਹਨ ਜਾਂਦੇ ਨੇ ਬੱਚੇ ਤੇ ਕਈ ਆਪਣੀ ਪੂਰੀ ਫੈਮਿਲੀ ਦੇ ਨਾਲ ਜਾਂਦੇ ਨੇ ਤੇ ਕਈ ਵਾਰ ਕਈ ਵਰਕ ਪਰਮਿਟ ਤੇ ਜਾਂਦਾ। ਪਰ ਹੁਣ ਰੂਲਸ ਇੰਨੇ ਸਟ੍ਰਿਕਟ ਹੋ ਗਏ ਨੇ ਤੇ ਅਮਰੀਕਾ ਹੁਣ ਵੀਜ਼ਾ ਦੇਣਾ ਇੱਕ ਹਿਸਾਬ ਦੇ ਨਾਲ ਅਜਿਹਾ ਲੱਗ ਰਿਹਾ ਕਿ ਹੌਲੀ ਹੌਲੀ ਹੋ ਸਕਦਾ ਹੈ ਕਿ ਭਵਿੱਖ ਦੇ ਵਿੱਚ ਅਮਰੀਕਾ ਵੀਜ਼ਾ ਦੇਣਾ ਹੀ ਬੰਦ ਕਰ ਦੇਵੇ। ਜਿਸ ਤਰੀਕੇ ਦੇ ਨਾਲ ਟਰੰਪ ਦੇ ਵੱਲੋਂ ਰੂਲਸ ਜਿਹੜੇ ਉਹ ਸਟ੍ਰਿਕਟ ਕੀਤੇ ਜਾ ਰਹੇ ਨੇ, ਨੀਤੀਆਂ ਬਦਲੀਆਂ ਜਾ ਰਹੀਆਂ ਨੇ ਤੇ ਜਿਹੜੇ ਇਸ ਵੇਲੇ ਉੱਥੇ ਪ੍ਰਵਾਸੀ ਮੌਜੂਦ ਨੇ ਉਹਨਾਂ ਨੂੰ ਵਾਪਸ ਉਹਨਾਂ ਦੇ ਦੇਸ਼ ਭੇਜਿਆ ਜਾ ਰਿਹਾ ਹੈ। ਇਸੇ ਵਿਚਾਲੇ ਹੁਣ ਇਹ ਖਬਰ ਸਾਹਮਣੇ ਆਈ ਹੈ ਕਿ ਡੇਢ ਸੌ ਕਰੀਬ ਡੇਢ ਸੌ ਵਿਦਿਆਰਥੀਆਂ ਦੇ ਵੀਜ਼ਾ ਜਿਹੜੇ ਨੇ ਉਹ ਅਮਰੀਕਾ ਸਰਕਾਰ ਦੇ ਵੱਲੋਂ ਰੱਦ ਕਰ ਦਿੱਤੇ ਗਏ ਨੇ, ਪਰ ਕਾਰਨ ਜਿਹੜੇ ਨੇ ਉਹ ਅਜੇ ਸਪਸ਼ਟ ਨਹੀਂ ਕੀਤੇ ਗਏ ਤੇ ਉਹਨਾਂ ਨੂੰ ਹੁਣ ਇਹ ਚਿੰਤਾ ਖਾ ਰਹੀ ਹੈ ਬੱਚਿਆਂ ਨੂੰ ਕਿ ਉਹ ਇੰਨੇ ਪੈਸਾ ਲਗਾ ਕੇ ਅਮਰੀਕਾ ਆਏ ਸਨ, ਪੜ੍ਹਨ ਦੇ ਲਈ ਆਏ ਸੀ, ਸੁਨਹਿਰੀ ਭਵਿੱਖ ਆਪਣਾ ਬਣਾਉਣਾ ਚਾਹੁੰਦੇ ਸੀ, ਪਰ ਹੁਣ ਉਹਨਾਂ ਨੂੰ ਜੇ ਉਹਨਾਂ ਦਾ ਵੀਜ਼ਾ ਰੱਦ ਹੋ ਗਿਆ ਤੇ ਉਹਨਾਂ ਨੂੰ ਆਉਂਦੇ ਦਿਨਾਂ ਨੂੰ ਵਾਪਸ ਆਪਣੇ ਦੇਸ਼ ਪਰਤਣਾ ਪੈ ਸਕਦਾ ਹੈ।